ਲੀਡਰਾਂ ਨੂੰ ਇਹ ਵੀ ਦੇਖਣਾ ਚਾਹੀਦਾ ਕਿ ਜਿਹੜੀ ਵੀ ਗੱਲ ਬੋਲਣੀ ਹੈ ਸੋਚ ਤੋਲ ਕੇ ਬੋਲੋ, ਕੀ ਪਤਾ ਕਦੋਂ ਦਿਨ ਕਿਵੇਂ ਪਲਟ ਜਾਣ।
ਬੱਚਾ ਹੈਗਾ, ਉਹਨੂੰ ਇੰਨੀ ਸਮਝ ਦੀ ਕਮੀ ਹੁੰਦੀ ਆ।
ਉਹਨਾਂ ਨੇ ਬੋਲਿਆ ਸੀ ਕਿ ਮੈਂ ਇਹੋ ਜਿਹੇ ਲੀਡਰ ਤੇ ਜੁੱਤੀ ਮਾਰਦਾ, ਮੈਂ ਇਹਨਾਂ ਦੇ ਨਾਲ ਮੈਨੂੰ ਤੁਸੀਂ ਬਿਠਾਓਗੇ, ਤਾਂ ਹੁਣ ਤੁਹਾਡੇ ਨਾਲ ਹੀ ਆ ਕੇ ਉਹ ਬੈਠਣਗੇ, ਤੁਹਾਡੇ ਨਾਲ ਹੀ ਮੀਟਿੰਗਾਂ ਕਰਨਗੇ।
ਕਿਸੇ ਨੇ ਕਿਸੇ ਦੀ ਬਾਂਹ ਨਹੀਂ ਮਰੋੜੀ, ਈਡੀ ਊਡੀ ਦਾ ਤਾਂ ਐਵੇਂ ਰੌਲਾ ਪਾਉਂਦੇ ਆ।
ਕਾਂਗਰਸ ਨੇ ਵੀ ਗੱਲ ਕਹੀ ਕਿ ਅਸੀਂ ਇੰਨਾ ਚਿਰ ਬਿੱਟੂ ਨੂੰ ਡਿਫੈਂਡ ਕਰਦੇ ਰਹੇ, ਤਾਂ ਲੱਗਦਾ ਕਿ ਹੁਣ ਉਹੀ ਵਾਲੀ ਗੱਲਾਂ ਤੁਹਾਡੀ ਪਾਰਟੀ ਦੇ ਵਿੱਚ ਬਿੱਟੂ ਆ ਗਏ ਨੇ, ਹੁਣ ਤੁਹਾਡੀ ਪਾਰਟੀ ਦੇ ਉੱਤੇ ਉਵੇਂ ਦੇ ਨਿਸ਼ਾਨੇ ਸਾਧੇ ਜਾਣ।
ਸਰਦਾਰ ਬੇਅੰਤ ਸਿੰਘ, ਉਹਨਾਂ ਦੀ ਬੜੀ ਕਦਰ ਕਰਦਾ, ਉਹਨਾਂ ਨੇ ਦੇਸ਼ ਦੀ ਲੜਾਈ ਲੜੀ ਤੇ ਸ਼ਹਾਦਤ ਦਿੱਤੀ। ਕਿ ਜਿਹੜਾ ਵਿਅਕਤੀ ਸਾਡੇ ਲੀਡਰ ਨਰਿੰਦਰ ਮੋਦੀ ਜੀ ਨੂੰ ਲੀਡਰ ਮੰਨੇ, ਜਿਹੜਾ ਸਾਡੀ ਵਿਚਾਰਧਾਰਾ ਇਕਾਤਮ ਮਾਨਵ ਦਰਸ਼ਨ ਨੂੰ ਮੰਨੇ, ਉਹ ਕੋਈ ਵੀ ਦੇਸ਼ ਦਾ ਨਾਗਰਿਕ ਆ ਸਕਦਾ।
ਕਿਸਾਨੀ ਅੰਦੋਲਨ ਦੇ ਵਿੱਚ ਰਵਨੀਤ ਬਿੱਟੂ ਔਰ ਹਰਜੀਤ ਗਰੇਵਾਲ ਦੀ ਤੂ ਤੂ ਮੈਂ ਮੈਂ ਸਭ ਦੇ ਸਾਹਮਣੇ ਜਗ ਜ਼ਾਹਰ ਸੀ। ਤਾਂ ਕੱਲ ਜਦੋਂ ਰਵਨੀਤ ਬਿੱਟੂ ਭਾਜਪਾ 'ਚ ਸ਼ਾਮਲ ਹੋਏ ਨੇ, ਤਾਂ ਹੁਣ ਹਰਜੀਤ ਗਰੇਵਾਲ ਹੋਣੀ ਉਸ ਦੇ ਉੱਤੇ ਕੀ ਸੋਚਦੇ ਨੇ, ਕੀ ਪ੍ਰਤੀਕਰਮ ਦਿੰਦੇ ਨੇ, ਕਿਉਂਕਿ ਕੱਲ ਤੋਂ ਇੱਕ ਵੀਡੀਓ ਫੇਰ ਦੁਬਾਰਾ ਵਾਇਰਲ ਹੋਣ ਲੱਗੀ ਹੈ, ਚਰਚਾ ਦਾ ਵਿਸ਼ਾ ਬਣ ਗਈ ਹੈ। ਗਰੇਵਾਲ ਸਾਹਿਬ, ਵੀਡੀਓ ਵੇਖ ਲਈ ਤੁਸੀਂ?
ਮੈਨੂੰ ਤਾਂ ਪਤਾ ਹੀ ਆ, ਮੈਂ ਉਹਦੇ ਬਾਰੇ ਕੀ ਗੱਲ ਕਰਾਂ। ਮੈਂ ਤਾਂ ਇੱਕੋ ਹੀ ਗੱਲ ਕਹਿਣਾ ਕਿ ਜਿਹੜਾ ਵਿਅਕਤੀ ਸਾਡੇ ਲੀਡਰ ਨਰਿੰਦਰ ਮੋਦੀ ਜੀ ਨੂੰ ਲੀਡਰ ਮੰਨੇ, ਜਿਹੜਾ ਸਾਡੀ ਵਿਚਾਰਧਾਰਾ ਇਕਾਤਮ ਮਾਨਵ ਦਰਸ਼ਨ ਨੂੰ ਮੰਨੇ, ਉਹ ਕੋਈ ਵੀ ਦੇਸ਼ ਦਾ ਨਾਗਰਿਕ ਆ ਸਕਦਾ ਤੇ ਸਾਡੇ ਸ਼ਾਮਲ ਹੋ ਸਕਦਾ। ਅਸੀਂ ਸਵਾਗਤ ਕਰਦੇ ਹਾਂ ਤੇ ਉਹ ਵੀ ਸ਼ਾਮਲ ਹੋਇਆ ਹੈਗਾ। ਤੇ
ਤੁਹਾਨੂੰ ਲੱਗਦਾ ਕਿ ਉਹ ਵਾਲੀ ਘਟਨਾ ਤੋਂ ਬਾਅਦ ਲੀਡਰਾਂ ਨੂੰ ਇਹ ਵੀ ਦੇਖਣਾ ਚਾਹੀਦਾ ਕਿ ਜਿਹੜੀ ਵੀ ਗੱਲ ਬੋਲਣੀ ਹੈ ਸੋਚ ਤੋਲ ਕੇ ਬੋਲੋ, ਕੀ ਪਤਾ ਕਦੋਂ ਦਿਨ ਕਿਵੇਂ ਪਲਟ ਜਾਣ।
ਬੱਚਾ ਹੈਗਾ, ਉਹਨੂੰ ਇੰਨੀ ਸਮਝ ਦੀ ਕਮੀ ਹੁੰਦੀ ਆ ਤੇ ਇਸ ਕਰਕੇ ਕੋਈ ਐਸੀ ਗੱਲ ਨਹੀਂ ਹੈ। ਤੇ ਮੈਂ ਉਹਦੇ ਦਾਦਾ ਜਿਹੜੇ ਨੇ ਸਰਦਾਰ ਬੇਅੰਤ ਸਿੰਘ, ਉਹਨਾਂ ਦੀ ਬੜੀ ਕਦਰ ਕਰਦਾ, ਉਹਨਾਂ ਨੇ ਦੇਸ਼ ਦੀ ਲੜਾਈ ਲੜੀ ਤੇ ਸ਼ਹਾਦਤ ਦਿੱਤੀ।
ਹਾਲਾਂਕਿ ਉਦੋਂ ਉਹਨਾਂ ਨੇ ਬੋਲਿਆ ਸੀ ਕਿ ਮੈਂ ਇਹੋ ਜਿਹੇ ਲੀਡਰ ਤੇ ਜੁੱਤੀ ਮਾਰਦਾ, ਮੈਂ ਇਹਨਾਂ ਦੇ ਨਾਲ ਮੈਨੂੰ ਤੁਸੀਂ ਬਿਠਾਓਗੇ, ਤਾਂ ਹੁਣ ਤੁਹਾਡੇ ਨਾਲ ਹੀ ਆ ਕੇ ਉਹ ਬੈਠਣਗੇ, ਤੁਹਾਡੇ ਨਾਲ ਹੀ ਮੀਟਿੰਗਾਂ ਕਰਨਗੇ, ਕੋਰ ਕਮੇਟੀ ਦੇ ਵਿੱਚ ਵੀ ਸ਼ਾਇਦ ਉਹ ਆਉਣ, ਉੱਥੇ ਸ਼ਾਮਲ ਹੋਣ।
ਪਤਾ ਨਹੀਂ, ਉਹ ਤਾਂ ਚੱਲ ਕੀ ਕੀ ਕਹਿੰਦੇ ਆ ਉਹ ਜਾਣਦੇ ਆ, ਉਹਨਾਂ ਤੋਂ ਪੁੱਛੋ। ਬਾਕੀ ਕੋਈ ਗੱਲ ਨਹੀਂ, ਅਸੀਂ ਤਾਂ ਸਵਾਗਤ ਕਰਦੇ ਹਾਂ, ਬੜਾ ਦਿਲ ਆ, ਅਸੀਂ ਪਾਰਟੀ ਵਧਾਉਣੀ ਆ। ਆ ਗਏ ਨੇ, ਲੀਡਰਸ਼ਿਪ ਨੇ ਸ਼ਾਮਲ ਕਰ ਲਿਆ ਤੇ ਸਵਾਗਤ ਆ।
ਪਰ ਗਰੇਵਾਲ ਸਾਹਿਬ, ਕੀ ਮਜਬੂਰੀਆਂ ਰਹਿ ਗਈਆਂ ਕਿ ਤੁਹਾਨੂੰ ਬਾਹਰਲੇ ਉਮੀਦਵਾਰ ਲੈਣੇ ਪੈ ਰਹੇ ਨੇ, ਹੋਰ ਪਾਰਟੀਆਂ ਤੋਂ ਲੀਡਰ ਜਿਹੜੇ ਨੇ ਉਹ ਵੱਖ-ਵੱਖ ਪਾਰਟੀਆਂ 'ਚ ਤੁਹਾਡੇ 'ਚ ਸ਼ਾਮਲ ਹੋ ਰਹੇ ਨੇ, ਅਜਿਹੀਆਂ ਕਿਹੜੀਆਂ ਮਜਬੂਰੀਆਂ ਬਣ
ਸਾਡੀ ਕੋਈ ਮਜਬੂਰੀ ਨਹੀਂ ਹੈ। ਦੇਖੋ, ਅਸੀਂ 23 ਸੀਟਾਂ ਲੜਦੇ ਸੀ ਤੇ ਸਾਨੂੰ ਐਕਸਪੈਂਡ ਕਰਨਾ ਬੇਸ, ਤਾਂ ਸਾਨੂੰ ਨਿਸ਼ਚਿਤ ਹੈ ਕਿ ਇਹਨਾਂ ਨੂੰ ਨਾਲ ਲੈਣਾ ਪੈਣਾ, ਬਾਕੀਆਂ ਨੂੰ ਵੀ ਲੈਣਾ।
ਗਈਆਂ? ਮਜਬੂਰੀਆਂ ਨਹੀਂ ਹੈ ਜਾਂ ਉਹਨਾਂ ਦੀਆਂ ਮਜਬੂਰੀਆਂ ਬਣੀਆਂ ਹੋਈਆਂ ਨੇ ਜਿਹੜੇ ਜਿਹੜੇ ਸਵਾਲ ਖੜੇ ਹੋ ਰਹੇ ਨੇ ਈਡੀ ਦੇ ਜਾਂ ਬਾਂਹ ਮਰੋੜਨ ਦੇ?
ਉਹ ਜਵਾਬ ਤਾਂ ਉਹ ਦੇਣਗੇ। ਉਹ ਕਿਸੇ ਨੇ ਕਿਸੇ ਦੀ ਬਾਂਹ ਨਹੀਂ ਮਰੋੜੀ, ਈਡੀ ਊਡੀ ਦਾ ਤਾਂ ਐਵੇਂ ਰੌਲਾ ਪਾਉਂਦੇ ਆ। ਈਡੀ ਜਿਹੜਾ ਗਲਤ ਕਰੂਗਾ ਉਹਦੀ ਬਾਂਹ ਨਹੀਂ ਮਰੋੜੂਗਾ?
ਛੱਡ ਦੇਣਗੇ ਉਹਨਾਂ ਨੂੰ? ਹਾਂ।
ਹਾਲਾਂਕਿ ਗਰੇਵਾਲ ਸਾਹਿਬ, ਕਿਉਂਕਿ ਬਿੱਟੂ ਉਹਨਾਂ ਦੇ ਉੱਤੇ ਪਹਿਲਾਂ ਸਵਾਲ ਬੇਅੰਤ ਸਿੰਘ ਉਹਨਾਂ ਕਰਕੇ ਬਹੁਤ ਖੜੇ ਹੋਏ, ਉਹਨਾਂ ਦੇ ਉੱਤੇ ਲਗਾਤਾਰ ਜਿਹੜੇ ਨੇ ਉਹ ਪੰਜਾਬ ਦੇ ਲੋਕ ਨਿਸ਼ਾਨੇ ਕੱਸਦੇ ਹੋਏ ਨਜ਼ਰ ਆਉਂਦੇ ਸੀ ਔਰ ਕਾਂਗਰਸ ਨੇ ਵੀ ਗੱਲ ਕਹੀ ਕਿ ਅਸੀਂ ਇੰਨਾ ਚਿਰ ਬਿੱਟੂ ਨੂੰ ਡਿਫੈਂਡ ਕਰਦੇ ਰਹੇ, ਤਾਂ ਲੱਗਦਾ ਕਿ ਹੁਣ ਉਹੀ ਵਾਲੀ ਗੱਲਾਂ ਤੁਹਾਡੀ ਪਾਰਟੀ ਦੇ ਵਿੱਚ ਬਿੱਟੂ ਆ ਗਏ ਨੇ, ਹੁਣ ਤੁਹਾਡੀ ਪਾਰਟੀ ਦੇ ਉੱਤੇ ਉਵੇਂ ਦੇ ਨਿਸ਼ਾਨੇ ਸਾਧੇ ਜਾਣ?
ਉਹ ਤਾਂ ਹੁਣ ਜਦੋਂ ਇੱਕ ਵਾਰ ਕਿਸੇ ਨੂੰ ਸ਼ਾਮਲ ਕਰ ਲਈਦਾ ਨਾ, ਉਸ ਤੋਂ ਬਾਅਦ ਸੈਕੰਡ ਥਾਟ ਨਹੀਂ ਹੁੰਦਾ ਸਾਡੇ, ਠੀਕ ਹੈ? ਤੇ ਉਹ ਕੋਈ ਗੱਲ ਨਹੀਂ, ਸ਼ਾਮਲ ਹੋ ਗਏ ਨੇ, ਬਹੁਤ ਸਵਾਗਤ ਆ ਉਹਨਾਂ ਦਾ।
ਧੰਨਵਾਦ ਗਰੇਵਾਲ ਸਾਹਿਬ। ਤਾਂ ਹਰਜੀਤ ਗਰੇਵਾਲ ਕਹਿ ਰਹੇ ਨੇ ਕਿ ਸ਼ਾਮਲ ਕਰ ਲਿਆ ਤਾਂ ਹੁਣ ਸਵਾਗਤ ਹੈ ਉਹਨਾਂ ਦਾ, ਪਰ ਜਿਸ ਤਰੀਕੇ ਨਾਲ ਜੋ ਬਿਆਨ ਉਹਨਾਂ ਦਾ ਵਾਇਰਲ ਹੋ ਰਿਹਾ ਉਸ ਦੇ ਉੱਤੇ ਜ਼ਰੂਰ ਉਹਨਾਂ ਨੇ ਆਪਣੀ ਟਿੱਪਣੀ ਦਿੱਤੀ ਹੈ ਕਿ ਉਹ ਬੱਚਾ ਹੈ ਬਿੱਟੂ ਤਾਂ ਉਦੋਂ ਉਹਨਾਂ ਨੇ ਕਹਿ ਦਿੱਤਾ ਹੋਊਗਾ, ਪਰ ਕਹਿੰਦੇ ਮੈਂ ਉਹਨਾਂ ਦੇ ਦਾਦੇ ਉਹਨਾਂ ਦੀ ਬਹੁਤ ਰਿਸਪੈਕਟ ਕਰਦਾ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro punjab TV.